ਲਓ ਵੀ ਦੋਸਤੋ, ਦੇਈਏ ਗੇੜਾ ਫੇੜਾ। ਤੋਰੀਆਂ ਤੋੜੀਏ ਕੋਈ ਸਬਜ਼ੀ ਭਾਜੀ, ਤੋਰੀਆਂ ਦੀ ਸਬਜ਼ੀ। ਕੱਦੂ ਖਾ ਖਾ ਤਾਂ ਅੱਕ ਗਏ, ਹੁਣ ਤੋਰੀਆਂ ਤੋੜਦੇ ਆ, ਤੋਰੀਆਂ ਮਿਲ ਜਾਣਗੀਆਂ। ਤੋਰੀਆਂ ਹੈ ਵੀ ਵਧੀਆ। ਇਹ ਇੱਥੇ ਧਰਦੇ ਲਿਫਾਫਾ ਮੈਂ ਲਿਆਉਣਾ ਭੁੱਲ ਗਿਆ। ਇੰਨੇ ਇੱਧਰ ਗੇੜਾ ਫੇੜਾ, ਤੋਰੀਆਂ ਦਾਲ ਜੋਗਰੀਆਂ ਬਣ ਜਾਣਗੀਆਂ। ਤੋਰੀਆਂ ਦੀ ਬਣਦੀ ਵਧੀਆ ਦਾਲ ਕਰਾਰੀ। ਕੱਦੂ ਬੜੇ ਖਾਦੇ, ਕੱਦੂਆਂ ਤਾਂ ਅੱਕ ਗਏ ਜਾਵਾਂ। ਹੁਣ ਤੋਰੀਆਂ ਭਾਲਦੇ ਹਾਂ ਆਪਾਂ। ਨਾਲ ਇੱਧਰ ਦੇਖ ਕੇ ਗੇੜਾ ਫੇੜਾ, ਕਈ ਦਿਨ ਹੋ ਗਿਆ ਆਇਆ ਨਹੀਂ ਗਿਆ ਸੀ। ਨਿੱਕੇ ਨਿੱਕੇ ਨੇ ਨਾ ਇਹ, ਡੰਗ ਲਾ ਦਿੰਦੀ ਆ। ਉਹ ਤਾਂ ਪੱਕ ਗਈਆਂ ਕੁਛ ਪਰੇ ਦੀ ਹੋਣੇ ਆ ਦੇਖ ਕੇ ਗੇੜਾ। ਬੱਲਾਂ ਤਾਂ ਬਹੁਤ ਨੇ, ਲੱਗੀਆਂ ਵੀ ਵਧੀਆ ਪਈਆਂ ਨੇ। ਤੋੜਨੀ ਗੱਲ ਕਰ ਉੱਚੀਆਂ ਨਹੀਂ ਆ, ਤਾਂ ਡੇਕ ਤੇ ਚੜਦੀਆਂ ਥੋੜਾ। ਪੱਕੀਆਂ ਬਹੁਤ ਪਈਆਂ ਨੇ ਵਿੱਚੋਂ ਦੇਖੋ, ਇਹੋ ਜਿਹੀਆਂ ਨੇ ਕੱਚੀਆਂ ਕੱਚੀਆਂ। ਇਹ ਕਹਿੰਦੀਆਂ ਕਿ ਹੋਣੀਆਂ ਨਹੀਂ। ਮੈਂ ਚੱਲ ਦੇਖ ਆਉਣੇ ਆ ਕਿਰਾਂ ਦਾਲ ਬਣ ਜੂ। ਹੁਣ ਦਾਲਾਂ ਹੋਰ ਕੋਈ ਹੈ ਨਹੀਂ, ਦੂਜੀਆਂ ਹਾਲੇ ਲਾਈ ਨਹੀਂ। ਗੋਭੀਆਂ ਗਾਭੀਆਂ ਹਾਲੇ ਗੇਤੀਆਂ ਥੋੜੀਆਂ ਜਿਹੀਆਂ। ਗਾਹਾਂ ਇੱਧਰ ਦੇਖ ਕੇ ਆਉਣੇ ਆ, ਇੱਕ ਦੋ ਬੱਲਾਂ ਜਿਹੀਆਂ ਗਾਹਾਂ ਨੇ ਗੀਆਂ। ਦੇਖੋ ਕਿੰਨਾ ਸੋਹਣਾ ਦਿਨ ਚੜਿਆ, ਤੜਕੀ ਪੈ ਪਾੜਦੀ ਆ। ਪਹਿਲਾਂ ਕਈ ਦਿਨਾਂ ਬਾਅਦ ਆਉਣਾ ਹੁਣ ਇੱਧਰ ਮੈਂ ਗੇੜਾ ਫੇੜਾ ਦੇਣਾ। ਨਾਲੇ ਦਾਲ ਦੂਲ ਲੈ ਆਉਂਦਾ ਤੋੜ ਕੇ, ਨਾਲੇ ਖੱਬਲ ਤੇ ਤੁਰਿਆ ਜਾਂਦਾ, ਤੇਲ ਵਾਲੇ ਤੇ ਵਧੀਆ ਹੁੰਦਾ ਇਹ। ਐਤਕੀ ਬੱਲਾਂ ਖਿੰਡੀਆਂ ਖੱਪਰੀਆਂ ਜਿਹੀਆਂ ਪਈਆਂ ਨੇ, ਪਰ ਬੱਲਾਂ ਵਧੀਆ ਸੀਗੀ ਚੜੀਆਂ ਤੋਰੀਆਂ ਦੀਆਂ। ਆਹ ਦੇਖ ਪੱਕ ਜਾਂਦੀਆਂ ਨੇ, ਪੱਕੀਆਂ ਪਈਆਂ। ਗੇੜਾ ਘੱਟ ਮਾਰਦੇ ਆ, ਮੈਂ ਤਾਂ ਹਲੇ ਆਊ ਜਾਂਦਾ। ਹੋਰ ਸਾਡੇ ਸ਼ੌਂਕ ਬਹੁਤ ਘੱਟ ਹੈ। ਆਹ ਦੇਖੋ, ਆਹ ਪਈਆਂ ਲੱਗੀਆਂ। ਦੋ ਚਾਰ ਨਾਲ ਹੀ ਦਾਲ ਬਣ ਜਾਂਦੀ ਆ ਦੁੱਧੀਆ ਪਾ ਕੇ ਤਾਂ। ਲਓ ਜੀ, ਇੱਥੇ ਤਾਂ ਇੱਕੋ ਹੀ ਥਾਈ ਇੱਧਰੋਂ ਦਾ, ਬਾਕੀ ਇੱਥੇ ਨੇ ਬੱਲਾਂ ਇੱਕ ਦੋ ਦੇਖਦੇ ਆ। ਬੜਾ ਸੋਹਣਾ ਮੌਸਮ ਹੈ, ਕੱਲ ਤਾਂ ਬੱਦਲਬਾਈ ਰਹੀ ਆ ਸਾਰਾ ਦਿਨ, ਅੱਜ ਤਾਂ ਮੌਸਮ ਹੋ ਗਿਆ ਸਾਫ਼। ਤੜਕੇ ਫਿਰਦੇ ਆ, ਫਿਰ ਇੱਕ ਬੰਦਾ ਗੇੜਾ ਫੇੜਾ ਮਾਰਦਾ ਗਿਰਾਂ ਖੇਤਾਂ ਦੇ। ਬੜਾ ਸੁਥਰਾ ਜਿਹਾ ਹੋਇਆ ਪਿਆ ਥਾਂ ਇਹ ਵੀ। ਆਹ ਵੱਲ ਤੇ ਤਾਂ ਨਹੀਂ ਕੋਈ ਹੈਗੀ, ਉੱਧਰ ਹੈ ਇੱਕ ਦੇਖ ਜੀ ਤੇ ਉਹ ਤੇ ਦੇਖ ਕੇ ਆਉਂਦੇ ਆ। ਮੂੰਹ ਦੇਖ ਤੇ ਚੱਲਦੇ ਆ।
ਇੱਧਰ ਦੇ ਇੱਧਰ ਇੱਕ ਆਹ ਦੇਖਦੇ ਆ, ਇੱਕ ਦੋ ਇਹ ਤੋਂ ਮਿਲ ਜਾਣਗੀਆਂ। ਚਲ ਡੰਗ ਲੈ ਜੂ। ਥਾਂ ਹੀ ਬਾਹਲਾ ਖਰਾਬ ਹੋਇਆ ਪਿਆ। ਕੇਰਾਂ ਤਾਂ ਅੱਜ ਕੱਲ੍ਹ ਆਈਂ ਹੁੰਦਾ ਹੁੰਦਾ ਖੱਬਲੇ ਜਿਹੇ ਵਾਲਾ। ਬਰੀਕ ਬਰੀਕ ਜਿਹੀਆਂ ਥਿਆਈ ਜਾਂਦੀਆਂ ਨੇ ਇਹਦੀਆਂ। ਇੱਕ ਤਾਂ ਇੱਧਰੋਂ ਤੇਜ਼ੀ ਬਣੀ ਆ, ਤੋੜ ਲਿਆਉਣੇ ਆ। ਆਹ ਬਣਾਤਾ ਲਾਤਾ ਸਾਗ, ਤੋੜੀਆ ਸੜਤਾ ਬੜੇ ਨੇ, ਛੇਤੀ ਹੋ ਜੂ। ਇਹ ਤਾਂ ਹਰਾ ਵੀ ਹੋ ਗਿਆ। ਗੇਤਾ ਤੋੜੀਆ ਸਾਗ ਨੂੰ। ਇੱਧਰ ਬੱਲਾਂ ਬਹੁਤ ਨੇ ਤੇ ਦੇਖੋ ਜੀਰੀ, ਪਹਿਲੀ ਵਾਰ ਜੀਰੀ ਲਾਈ ਆ ਇਹ ਟਿੱਬੇ ਤੇ, ਬਹੁਤ ਸੋਹਣੀ ਜੀਰੀ ਹੋਈ ਆ। ਅੱਜ ਲਾਤੀਆਂ ਮੂਲੀਆਂ ਵਾਲੀਆਂ। ਓਏ ਮੈਂ ਤਾਂ ਇੱਧਰ ਅੱਜ ਆਇਆ ਕਾਫੀ ਦਿਨਾਂ ਬਾਅਦ, ਤਾਂ ਮੂਲੀਆਂ ਵਾਲੀਆਂ ਹਰੀਆਂ ਕਰੀ ਖੜਾ ਪਤੰਦਰ। ਚਲ ਵਧੀਆ ਗੱਲ ਆ, ਕਿਤੇ ਡੰਗ ਲੈ ਜਾਂਦਾ। ਆਹ ਦੇਖੋ ਬੱਲਾਂ ਤਾਂ ਇਹ ਤੇ ਬਹੁਤ ਜ਼ਿਆਦੇ ਆ। ਤੋਰੀ ਦੇਖੋ ਵੀ ਕੋਈ ਮਿਲਦੀ ਹੈ, ਬਰੀਕ ਨਹੀਂ ਹੈ। ਪੰਜ ਚਾਰ ਹੋਰ ਉੱਥੋਂ ਤੋੜ ਦਾਂਗੇ, ਧਰ ਦੇ ਇਹਨਾਂ ਨੂੰ ਇੱਥੇ, ਫੇਰ ਮੁੜਦੇ ਚੱਕਾਂਗੇ। ਇੱਥੇ ਦੇਖ ਲੈਂਦੇ ਹਾਂ ਦੋ ਚਾਰ, ਫਿਰ ਚੱਲਦੇ ਹਾਂ ਘਰ ਨੂੰ। ਆਪਣਾ ਡੰਗ ਜਿਹਾ ਲੈ ਗਿਆ ਕਿਰਾ। ਕਪਾਹ ਜੀ ਉੱਤੇ ਜੇ ਕੇ ਆਉਣਾ ਜਿਹੜਾ ਬੱਲਾਂ ਲੋਕੀਆਂ ਜਿਹੀਆਂ ਪਈਆਂ ਖੱਬਲ ਜਿਹੇ ਚ। ਇੱਕ ਐਤਕੀ ਹਵਾ ਇੰਨਾ ਦੂਜੀ ਚੱਲੀ ਆਹ ਪੱਸੋਂ ਜੀ ਚੱਲੇ ਤਾਂ ਫਲ ਵੱਧ ਲੱਗਦਾ ਹੁੰਦਾ। ਐਤਕੀ ਤਾਂ ਪੁਰਾ ਜੀ ਚੱਲੀ ਗਿਆ, ਤਾਂ ਕਰਕੇ ਕੋਈ ਭੇਤ ਛੇਤ ਜਿਹਾ ਨਹੀਂ ਆਇਆ। ਚਲੋ ਠੀਕ ਆ ਜੀ, ਓਕੇ, ਆਪਾਂ ਚੱਲਦੇ ਆ ਤੋੜ ਕੇ ਤੋਰੀਆਂ ਜਿੰਨੇ ਕੁ ਮਿਲ ਗਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।